ਇਹ ਟੈਬੀ ਲਾਈਨਿੰਗ ਦਾ ਸੂਟ ਹੈ। ਇਹਦੇ ਓਨਲੀ ਨੈਕ ਦੇ ਉੱਪਰ ਹੀ ਜਿਹੜਾ ਹੈਗਾ ਮਸ਼ੀਨ ਤੇ ਹੈਂਡ ਥੋੜਾ ਜਿਹਾ ਮਿਕਸ ਜਿਹਾ ਵਰਕ ਉਹ ਵਾਲਾ ਆਏਗਾ। ਤੇ ਇਹ ਸੂਟ ਵੀ ਕਸਟਮਰ ਨੇ ਆਪਣੇ ਤੋਂ ਹੀ ਬਾਈ ਕੀਤਾ ਸੀ, ਆਪਣੇ ਕੋਲ ਆਏ ਸੀਗੇ ਇਹ। ਮੈਂ ਫੋਟੋਜ਼ ਪਾਉਣੀ ਹੁੰਨੀ ਆ WhatsApp ਤੇ ਵੀ। ਬਹੁਤ ਸੋਹਣਾ ਆਪਾਂ ਇਹਨੂੰ ਆਹ ਮਲਟੀ ਲੇਸ ਲਗਾ ਕੇ ਜਿਹੜਾ ਹੈਗਾ ਫਿਨਿਸ਼ਿੰਗ ਦਿੱਤੀ ਹੈ। ਇੱਦਾਂ ਆਪਾਂ ਇਹਦੇ ਪੈਚ ਹੈ ਜਿਹੜਾ, ਤੇ ਇਹ ਨਾ ਆਪਾਂ ਇਹਨੂੰ ਇਦਾਂ ਬਾਟਮ ਨਾਲ ਦਾ ਪੈਚ ਹੈ ਜਿਹੜਾ ਉਹ ਸਲੀਵਸ ਦੇ ਉੱਪਰ ਤੇ ਘੇਰੇ ਦੇ ਉੱਪਰ ਲਗਾ ਕੇ ਆਪਾਂ ਇਹਨੂੰ ਰੈਡੀ ਕੀਤਾ ਹੈ। ਮਲਟੀ ਲੇਸ ਰੱਖੀ ਆਪਾਂ ਇਹਦੇ ਨਾਲ। ਬਹੁਤ ਜਿਹੜਾ ਸੋਹਣਾ ਆਪਣਾ ਸੂਟ ਹੈ ਆਪਣਾ ਬਣ ਕੇ ਉਹ ਰੈਡੀ ਹੋਇਆ, ਬਹੁਤ ਪਿਆਰਾ ਲੱਗ ਰਿਹਾ, ਤੁਸੀਂ ਦੇਖ ਸਕਦੇ ਹੋ। ਇਹ ਵਾਲੀ ਇਹਦੀ ਬਾਟਮ ਹੈ, ਇਹਦੀ ਵੀ ਪਲੇਨ ਬਾਟਮ ਹੈ ਮਸਲੀਨ ਦੀ। ਬਾਟਮ ਦੇ ਉੱਪਰ ਵੀ ਆਪਾਂ ਇਹ ਵਾਲਾ ਡਿਜ਼ਾਈਨ ਕੀਤਾ ਜੀ, ਪੈਚ ਲਗਾ ਕੇ ਤੇ ਲੇਸ ਲਗਾ ਕੇ। ਇਹ ਜਿਹੜਾ ਹੈਗਾ ਸਾਰਾ ਇਹਦੇ ਉੱਪਰ ਮਸ਼ੀਨ ਵਰਕ ਆਏਗਾ। ਇਹ ਵਾਲੇ ਇਦਾਂ ਦੇ ਸੂਟ ਨਾ ਆਪਾਂ WhatsApp ਦੇ ਉੱਪਰ ਸਟੇਟਸ ਹੈ ਜਿਹੜਾ ਉਹ ਲਗਾਉਂਦੇ ਰਹਿੰਦੇ ਆ, ਗਰੁੱਪ ਦੇ ਵਿੱਚ ਪਾਉਂਦੇ ਰਹਿੰਦੇ ਆ, ਤੇ ਕਈ ਵਾਰ ਇਹ ਆਪਾਂ ਨੂੰ ਠੀਕ ਰੇਟ ਤੇ ਮਿਲ ਜਾਂਦੇ ਹੁੰਦੇ ਨੇ ਹਨਾ। ਬਹੁਤ ਸੋਹਣੇ ਸੂਟ ਹੁੰਦੇ ਨੇ ਇਹ ਵੀ ਸਾਰੇ। ਤੇ ਤੁਸੀਂ ਵੀ ਆਪਾਂ ਨੇ ਨਾ ਇਹਦੇ ਉੱਪਰ ਨੰਬਰ ਦਿੱਤਾ ਹੋਇਆ ਹੈਗਾ ਤੇ YouTube ਤੇ ਇਹਨਾਂ ਦੀਆਂ ਵੀਡੀਓਜ਼ ਨੇ ਜਿਹੜੀਆਂ ਉਹ ਨਹੀਂ ਪਾ ਸਕਦੇ ਆਪਾਂ ਇੰਨੀਆਂ, ਕਿਉਂਕਿ ਡੇਲੀ ਫੋਟੋਜ਼ ਨੇ ਜਿਹੜੀਆਂ ਉਹ ਆਉਂਦੀਆਂ ਰਹਿੰਦੀਆਂ ਨੇ ਸੂਟਾਂ ਦੀਆਂ, ਆਪਾਂ ਪਾਉਂਦੇ ਰਹਿੰਦੇ ਹਾਂ ਵੀਡੀਓ ਫੋਟੋ ਸਾਰੀਆਂ। ਤੇ ਆਪਣਾ ਇਹਦੇ ਉੱਪਰ ਨੰਬਰ ਦਿੱਤਾ ਹੋਇਆ YouTube ਤੇ, ਤੁਸੀਂ ਵੀ ਸਾਨੂੰ ਆਪਣਾ ਹੈਲੋ ਦਾ ਮੈਸੇਜ ਕਰਕੇ ਤੇ ਜੁੜ ਸਕਦੇ ਹੋ ਗਰੁੱਪ ਦੇ ਵਿੱਚ। ਫਿਰ ਤੁਸੀਂ ਸੋਹਣੇ ਸੋਹਣੇ ਜਿਹੇ ਜਿਹੜੇ ਪਿਆਰੇ ਪਿਆਰੇ ਜਿਹੇ ਸੂਟ ਹੁੰਦੇ ਨੇ ਆਪਣੇ ਉਹ ਸਾਰੇ ਦੇਖ ਸਕਦੇ ਹੋ ਤੇ ਬਾਈ ਕਰ ਸਕਦੇ ਹੋ। ਤੇ ਸਟਿਚਿੰਗ ਦੇ ਵਿੱਚ ਵੀ ਆਪਾਂ ਸੂਟਾਂ ਨੂੰ ਐਨ ਪੂਰਾ ਵਧੀਆ ਸੋਹਣਾ ਜਿਹਾ ਜਿਹੜਾ ਹੈਗਾ ਰੈਡੀ ਕਰਦੇ ਹਾਂ। ਵੀ ਸ਼ੇਪ ਜਿਹੜੀ ਇਹਦੀ ਨੈਕ ਹੈ ਉਹ ਰੱਖੀ ਗਈ ਹੈ, ਆਪਾਂ ਨੇ ਮਲਟੀ ਲੇਸ ਲਗਾਈ ਹੈ ਨੈਕ ਦੇ ਉੱਪਰ ਵੀ। ਤੁਸੀਂ ਦੇਖੋ ਕਿੰਨਾ ਪਿਆਰਾ ਫਿਨਿਸ਼ਿੰਗ ਦੇ ਨਾਲ ਵਧੀਆ ਕੰਮ ਹੋਇਆ ਹੋਇਆ ਵੈਸੇ ਇਹ ਜਿੱਦਾਂ। ਤੇ ਇੱਕ ਲਾਸਟ ਸੂਟ ਆਪਣਾ ਜਿਹੜਾ ਹੈਗਾ ਹੋਰ ਵੀ ਹੈ, ਵੀਡੀਓਜ਼ ਦੇ ਨਾਲ ਜੁੜੇ ਰਹੋ, ਬਿਲਕੁਲ ਵੀ ਸਕਿਪ ਨਾ ਕਰਿਓ ਜੀ। ਤੇ ਨੈਕਸਟ ਵਾਲਾ ਸੂਟ ਹੈਗਾ ਜੀ ਆਪਣਾ ਇਹ ਵਾਲਾ, ਇਹ ਲੀਲਨ ਕਾਟਨ ਦਾ ਸਟਾਫ ਹੈ। ਇਹਨੂੰ ਵੀ ਬਹੁਤ ਸੋਹਣਾ ਰੈਡੀ ਕੀਤਾ ਹੈ, ਮੈਚਿੰਗ ਸੂਟ ਹੈ। ਬਾਟਮ ਨਾਲ ਦਾ ਇਹਦੇ ਉੱਪਰ ਆਪਾਂ ਪੈਚ ਲਗਾ ਕੇ ਇਦਾਂ ਨੈਕ ਦੇ ਉੱਪਰ ਤੇ ਸਲੀਵ ਦੇ ਉੱਪਰ ਵੀ ਇਦਾਂ ਹੀ ਪੈਚ ਲਗਾ ਕੇ ਆਪਾਂ ਪਿੰਟੈਕਸ ਪਾ ਕੇ ਇਹਨੂੰ ਬਹੁਤ ਸੋਹਣਾ ਰੈਡੀ ਕੀਤਾ ਹੈ। ਇਦਾਂ ਹੀ ਸੇਮ ਘੇਰੇ ਦੇ ਉੱਪਰ ਕੰਮ ਹੋਇਆ ਹੈ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਪਿਆਰਾ ਜਿਹਾ ਬਹੁਤ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਹੋਇਆ ਹੈਗਾ। ਠੀਕ ਹੈ ਜੀ, ਬਹੁਤ ਸੋਹਣਾ ਬਣ ਕੇ ਜਿਹੜਾ ਆਪਣਾ ਸੂਟ ਹੈ ਉਹ ਬਹੁਤ ਵਧੀਆ ਰੈਡੀ ਹੋਇਆ। ਤੁਸੀਂ ਵੀ ਸਾਡੇ ਕੋਲੋਂ ਇੱਦਾਂ ਸੋਹਣੇ ਸੋਹਣੇ ਜਿਹੇ ਸੂਟ ਲੈਣ ਲਈ ਜ਼ਰੂਰ ਆਰਡਰ ਕਰੋ ਜੀ। ਆਪਣਾ ਦਿੱਤਾ ਗਿਆ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਜ਼ੀਰੋ ਇੱਕ ਦੋ ਪੰਜ ਜ਼ੀਰੋ ਨੌਂ। ਦੇਖੋ ਜੀ, ਇੱਕ ਆਪਣਾ ਇਹ ਵਾਲਾ ਸੂਟ ਹੈ, ਇਹ ਵੀ ਕਾਟਨ ਪ੍ਰਿੰਟ ਦਾ ਸੂਟ ਹੈ, ਬਹੁਤ ਹੀ ਪਿਆਰਾ ਜਿਹਾ ਸਟਾਫ ਹੈ। ਇਹ ਆਪਾਂ ਸਿੰਪਲ ਜਿਹਾ ਰੈਡੀ ਕੀਤਾ ਸੂਟ, ਇਦਾਂ ਨੈਕ ਦੇ ਉੱਪਰ ਲੇਸ ਲਗਾ ਕੇ ਪਰਲ ਵਾਲੇ ਬਟਨ ਨੇ ਜਿਹੜੇ ਉਹ ਲਗਾ ਕੇ ਬਹੁਤ ਸੋਹਣਾ ਰੈਡੀ ਕੀਤਾ। ਇਦਾਂ ਸਿੰਪਲ ਜਿਹੀ ਇਹਦੇ ਉੱਪਰ ਮਲਟੀ ਲੇਸ ਲਗਾਈ ਹੈ ਤੇ ਬਹੁਤ ਸੋਹਣਾ ਇਹ ਵੀ ਆਪਣਾ ਆਊਟਫਿਟ ਹੈ ਜਿਹੜਾ ਬਣ ਕੇ ਰੈਡੀ ਹੋਇਆ। ਤੁਸੀਂ ਦੇਖ ਸਕਦੇ ਹੋ ਕਿੰਨੇ ਪਿਆਰੇ ਪਿਆਰੇ ਕਲਰ ਨੇ। ਇਹ ਵੀ ਕਸਟਮਰ ਨੇ ਆਪਣੇ ਤੋਂ ਹੀ ਬਾਈ ਕੀਤੇ ਆ ਸਾਰੇ ਸੂਟ, ਜਿੱਦਾਂ ਆਪਾਂ ਗਰੁੱਪ ਦੇ ਵਿੱਚ ਫੋਟੋਜ਼ ਨੇ ਜਿਹੜੀਆਂ ਉਹ ਭੇਜਦੇ ਹੁੰਦੇ ਆ। ਤੁਸੀਂ ਵੀ ਆਪਣਾ ਨੰਬਰ ਸਾਨੂੰ ਦੇ ਸਕਦੇ ਹੋ ਤੇ ਗਰੁੱਪ ਦੇ ਵਿੱਚ ਆਪਾਂ ਤੁਹਾਨੂੰ ਐਡ ਕਰ ਲਵਾਂਗੇ। ਆਪਾਂ ਜਿਹੜੇ ਪਿਆਰੇ ਪਿਆਰੇ ਜਿਹੇ ਸੂਟ ਨੇ ਉਹ ਪਾਉਣੇ ਹੁੰਦੇ ਆ, ਤੁਸੀਂ ਵੀ ਉਹ ਸਾਡੇ ਤੋਂ ਲੈ ਸਕਦੇ ਹੋ ਜੀ।